ਅੱਜ ਆਪਾਂ ਬਣਾਵਾਂਗੇ ਕੱਦੂ ਘੀਏ ਦਾ ਬਹੁਤ ਹੀ ਮਜ਼ੇਦਾਰ ਜਿਹਾ ਪਰੌਂਠਾ। ਹਰੇਕ ਖੇਤਰ ਦੀ ਆਪਣੀ ਆਪਣੀ ਭਾਸ਼ਾ ਹੁੰਦੀ ਹੈ, ਆਪਣੇ ਖੇਤਰ ਵਿੱਚ ਇਹਨੂੰ ਕੱਦੂ ਹੀ ਕਹਿੰਦੇ ਨੇ। ਸਟਫਿੰਗ ਇੰਨੀ ਜ਼ਿਆਦਾ ਮਜ਼ੇਦਾਰ ਬਣੂਗੀ ਕਿ ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਹੋਊਗਾ। ਸਿਰਫ ਇੱਕ ਛੋਟੀ ਜਿਹੀ ਚੀਜ਼ ਵਰਤ ਕੇ ਤੁਸੀਂ ਜਿੰਨੇ ਮਰਜ਼ੀ ਪਰੌਂਠੇ ਬਣਾ ਲਿਓ, ਆਰਾਮ ਨਾਲ ਹੀ ਬਣਦੇ ਜਾਣਗੇ। ਪਰ ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਜਾਂਦੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਤੁਸੀਂ ਜ਼ਰੂਰ ਦਬਾ ਦਿਆ ਕਰੋ। ਕੱਦੂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਛਿੱਲ ਲਿਆ ਤੇ ਇਹਨੂੰ ਦੋ ਹਿੱਸਿਆਂ ਵਿੱਚ ਕੱਟ ਲਿਆ। ਇੱਕ ਹਿੱਸੇ ਦਾ ਆਪਾਂ ਰਾਇਤਾ ਬਣਾਵਾਂਗੇ ਤੇ ਦੂਸਰੇ ਹਿੱਸੇ ਦੇ ਆਪਾਂ ਪਰੌਂਠੇ। ਪਰੌਂਠੇ ਬਣਾਉਣ ਲਈ ਆਪਾਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ, ਤਾਂ ਹੀ ਪਰੌਂਠਾ ਮਜ਼ੇਦਾਰ ਬਣਦਾ। ਪਰ ਇਹ ਪਰੌਂਠਾ ਆਪਾਂ ਅਲੱਗ ਜਿਹੇ ਤਰੀਕੇ ਨਾਲ ਤਿਆਰ ਕਰਾਂਗੇ, ਫੁੱਲ ਵੀਡੀਓ ਜ਼ਰੂਰ ਦੇਖਿਓ। ਕੱਦੂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰੇਟ ਕਰ ਲਿਆ, ਜਾਣੀ ਕਿ ਅੱਜ ਆਪਾਂ ਕੱਦੂ ਦਾ ਕੱਦੂਕਸ ਕਰ ਲਿਆ। ਉਸ ਤੋਂ ਬਾਅਦ ਇਹਨੂੰ ਕਿਸੇ ਵੀ ਭਾਂਡੇ ਦੇ ਵਿੱਚ ਤੁਸੀਂ ਪਾ ਲੈਣਾ, ਉੱਪਰ ਦੀ ਅੱਧਾ ਚਮਚ ਪਾ ਦਿਓ ਨਮਕ ਦਾ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਢੱਕ ਦਿਓ। ਪੰਦਰਾਂ ਤੋਂ ਵੀਹ ਮਿੰਟ ਲਈ ਇਹਨੂੰ ਐਸੇ ਤਰ੍ਹਾਂ ਹੀ ਪਿਆ ਰਹਿਣ ਦਿਓ, ਕਿਉਂਕਿ ਕੱਦੂ ਵਿੱਚ ਬਹੁਤ ਸਾਰਾ ਪਾਣੀ ਹੁੰਦਾ ਹੈਗਾ ਤੇ ਨਮਕ ਪਾ ਕੇ ਰੱਖਣ ਵਾਲੇ ਪਾਣੀ ਹੈ ਜਿਹੜਾ ਚੰਗੀ ਤਰ੍ਹਾਂ ਛੱਡ ਦੇਊਗਾ। ਉਸ ਤੋਂ ਬਾਅਦ ਜਦੋਂ ਹੀ ਤੁਸੀਂ ਇਹਨੂੰ ਵਰਤਣਾ, ਵੀਹ ਕੁ ਮਿੰਟਾਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਿਆ। ਜਿੰਨਾ ਵੀ ਇਹਦੇ ਵਿੱਚ ਪਾਣੀ ਹੋਊਗਾ ਤੁਸੀਂ ਇੱਕ ਵਾਰੀ ਸਾਰਾ ਕੱਢ ਲੈਣਾ ਤਾਂ ਕਿ ਚੰਗੀ ਤਰ੍ਹਾਂ ਇਹ ਨੁੱਚੜ ਜੇ। ਇੰਨਾ ਕੁ ਆਪਣਾ ਪਾਣੀ ਬਚਿਆ। ਫਿਰ ਲਿਆ ਜੀ ਆਪਾਂ ਆਟਾ, ਦੋ ਕੱਪ ਆਪਾਂ ਆਟੇ ਦੇ ਲਏ ਆ ਤੇ ਦੋ ਚਮਚੀ ਆਪਾਂ ਬੇਸਣ ਦੇ ਲਵਾਂਗੇ। ਇਹ ਪਰੌਂਠਿਆਂ ਵਿੱਚ ਬੇਸਣ ਜ਼ਰੂਰ ਪਾਇਓ, ਇਹਦੇ ਨਾਲ ਇਹਦਾ ਟੇਸਟ ਹੈ ਜਿਹੜਾ ਲਾਜਵਾਬ ਆਉਂਦਾ। ਫਿਰ ਕੱਦੂ ਵਾਲਾ ਸਾਰਾ ਪਾਣੀ ਆਪਾਂ ਆਟੇ ਦੇ ਵਿੱਚ ਪਾ ਦਾਂਗੇ, ਪਰ ਧਿਆਨ ਰੱਖਿਓ ਇਹਦੇ ਵਿੱਚ ਨਮਕ ਵੀ ਸੀ, ਇਸ ਲਈ ਅਲੱਗ ਤੋਂ ਨਮਕ ਪਾਉਣ ਦੀ ਕੋਈ ਜ਼ਰੂਰਤ ਨਹੀਂ। ਜ਼ਰੂਰਤ ਦੇ ਅਨੁਸਾਰ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਗੁੰਨ ਲਿਆ ਤੇ ਇਹਦਾ ਸੌਫਟ ਜਿਹਾ ਡੋ ਤੁਸੀਂ ਤਿਆਰ ਕਰ ਲਿਓ, ਨਾ ਜ਼ਿਆਦਾ ਸਖਤ ਤੇ ਨਾ ਜ਼ਿਆਦਾ ਨਰਮ, ਜਿਹਦੇ ਪਰੌਂਠੇ ਆਸਾਨੀ ਨਾਲ ਬਣ ਜਾਣ। ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਤੇ ਤਿੰਨ ਚਾਰ ਹਰੀਆਂ ਮਿਰਚਾਂ ਨੂੰ ਬਿਲਕੁਲ ਬਰੀਕ ਬਰੀਕ ਕੱਟ ਲਿਆ। ਉਸ ਤੋਂ ਬਾਅਦ ਲਈ ਆਪਾਂ ਸੈਲਡ ਵਾਲੀ ਪੱਤਾ ਗੋਭੀ ਤੇ ਉਹਨੂੰ ਵੀ ਕੱਟ ਲਿਆ। ਤੁਸੀਂ ਚਾਹੋ ਤਾਂ ਇੱਥੇ ਹਰਾ ਧਨੀਆ ਲੈ ਸਕਦੇ ਹੋ, ਉਹਨੂੰ ਕੱਟ ਲਿਓ। ਫਿਰ ਦੋ ਵੱਡੇ ਸਪੂਨ ਭਰ ਕੇ ਲਏ ਆਪਾਂ ਬੂੰਦੀ ਦੇ, ਜਿਹੜੀ ਆਪਣੇ ਕੋਲ ਘਰ ਵਿੱਚ ਪਈ ਹੁੰਦੀ ਹੈ, ਜਿਹਦਾ ਰਾਇਤਾ ਬਣਾਉਣੇ ਆ। ਉਹ ਚੰਗੀ ਤਰ੍ਹਾਂ ਉਹਨੂੰ ਤੁਸੀਂ ਗ੍ਰਾਈਂਡ ਕਰ ਲਿਓ। ਤੇ ਹੁਣ ਵਾਰੀ ਆ ਗਈ ਜੀ ਕੱਦੂ ਦੀ। ਜਦੋਂ ਤੁਸੀਂ ਸਾਰਾ ਸਮਾਨ ਤਿਆਰ ਕਰ ਲਿਆ ਤਾਂ ਲਾਸਟ ਤੇ ਇਹਨੂੰ ਹਲਕਾ ਜਿਹਾ ਹੋਰ ਨਿਚੋੜ ਲਿਓ, ਫਿਰ ਵੀ ਇਹਨੇ ਥੋੜ੍ਹਾ ਜਿਹਾ ਪਾਣੀ ਹੈ ਜਿਹੜਾ ਛੱਡਤਾ ਤੇ ਗ੍ਰਾਈਂਡ ਕੀਤੀ ਹੋਈ ਬੂੰਦੀ ਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਤਾਂ ਕਿ ਕੱਦੂ ਜਿਹੜਾ ਹੋਰ ਪਾਣੀ ਛੱਡੇ ਤਾਂ ਬੂੰਦੀ ਉਹਨੂੰ ਆਪਣੇ ਵਿੱਚ ਸੋਕ ਲਏ। ਇਹ ਸਭ ਤੋਂ ਵਧੀਆ ਤਰੀਕਾ ਹੈ ਪਰੌਂਠਾ ਬਣਾਉਣ ਦਾ। ਇੱਕ ਟ੍ਰਿਕ ਵੀ ਹੈ ਜਿਹਦੇ ਨਾਲ ਪਰੌਂਠਾ ਮਜ਼ੇਦਾਰ ਬਣਦਾ। ਫਿਰ ਕੱਟਿਆ ਹੋਇਆ ਸਾਰਾ ਸਮਾਨ ਵੀ ਇਹਦੇ ਵਿੱਚ ਹੀ ਮਿਕਸ ਕਰ ਦਾਂਗੇ। ਫਿਰ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਪਾਇਓ ਧਨੀਆ ਪਾਊਡਰ ਤੇ ਦੋ ਚੁਟਕੀਆਂ ਪਾ ਦਿਓ ਹਲਦੀ ਦੀਆਂ ਤਾਂ ਕਿ ਇਹਦਾ ਕਲਰ ਵਧੀਆ ਆਵੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਬਜ਼ੀ ਵਾਲਾ ਮਸਾਲਾ, ਅੱਧਾ ਚਮਚ ਪਾਇਆ ਕਾਲੀ ਮਿਰਚ ਦਾ। ਥੋੜਾ ਜਿਹਾ ਪਾਵਾਂਗੇ ਚਾਟ ਮਸਾਲਾ, ਰੰਗ ਵਾਲੀ ਦੇਗੀ ਮਿਰਚ ਪਾ ਦਿਓ। ਜੇ ਇੱਥੇ ਤੁਹਾਨੂੰ ਤਿੱਖਾ ਜ਼ਿਆਦਾ ਪਸੰਦ ਹੋਵੇ ਤਾਂ ਤੁਸੀਂ ਤਿੱਖੀ ਲਾਲ ਮਿਰਚ ਪਾਇਓ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਿਓ। ਇਹਦੇ ਵਿੱਚ ਬਾਈਂਡਿੰਗ ਵਗੈਰਾ ਕੁਝ ਨਹੀਂ ਹੋਊਗੀ, ਕਿਉਂਕਿ ਆਪਾਂ ਬੇਸਣ ਵਗੈਰਾ ਇਹਦੇ ਵਿੱਚ ਯੂਜ਼ ਨਹੀਂ ਕੀਤਾ, ਸਿੰਪਲ ਬੂੰਦੀ ਪਾਈ ਹੈ। ਪਰ ਬੂੰਦੀ ਇਹਦੇ ਵਿੱਚੋਂ ਸਾਰਾ ਪਾਣੀ ਸੋਖ ਲੂਗੀ ਤੇ ਇਹ ਇਕੱਠਾ ਜਿਹਾ ਹੋ ਜਾਊਗਾ। ਬਹੁਤ ਹੀ ਮਜ਼ੇਦਾਰ ਸਟਫਿੰਗ ਬਣ ਕੇ ਤਿਆਰ ਹੋ ਗਈ। ਕੱਦੂ ਦਾ ਪਰੌਂਠਾ ਬਣਾਉਣਾ ਹੈ ਤਾਂ ਇਹ ਤਰੀਕਾ ਵਰਤਿਓ ਤੇ ਬਹੁਤ ਹੀ ਲਾਜਵਾਬ ਪਰੌਂਠਾ ਬਣ ਕੇ ਤਿਆਰ ਹੋਊਗਾ। ਥੋੜਾ ਜਿਹਾ ਘਿਓ ਲਗਾ ਕੇ ਚੰਗੀ ਤਰ੍ਹਾਂ ਆਟੇ ਨੂੰ ਮੁੱਕੀ ਦੇ ਲਿਓ। ਆਟਾ ਇੱਥੇ ਪੂਰਾ ਸੌਫਟ ਹੋ ਗਿਆ, ਕਿਉਂਕਿ ਇਹਨੂੰ ਦਸ ਤੋਂ ਪੰਦਰਾਂ ਮਿੰਟ ਆਪਾਂ ਰੈਸਟ ਤੇ ਰੱਖਿਆ ਸੀ। ਫਿਰ ਇਹਦਾ ਮੋਟਾ ਜਿਹਾ ਲੈ ਲਿਓ ਤੁਸੀਂ ਪੇੜਾ, ਕਾਫੀ ਮੋਟਾ ਲੈਣਾ, ਜਾਣੀ ਕਿ ਆਮ ਰੋਟੀ ਨਾਲੋਂ ਜ਼ਿਆਦਾ। ਹਲਕੇ ਜਿਹੇ ਹੱਥਾਂ ਨਾਲ ਇੱਕ ਵਾਰੀ ਤੁਸੀਂ ਇਹਨੂੰ ਬੇਲ ਲਿਓ, ਪਰ ਜ਼ਿਆਦਾ ਨਹੀਂ ਆਪਾਂ ਬੇਲਣਾਗਾ। ਇਹਦੇ ਵਿੱਚ ਆਪਾਂ ਸਟਫਿੰਗ ਭਰਨੀ ਆ, ਉਸ ਤਰੀਕੇ ਨਾਲ ਤੁਸੀਂ ਬੇਲ ਲਿਓ। ਇੰਨਾ ਕੁ ਬੇਲ ਕੇ ਆਪਾਂ ਇਹਨੂੰ ਇੱਕ ਹੱਥ ਦੇ ਉੱਪਰ ਰੱਖ ਲਾਂਗੇ ਤੇ ਇਹਦੇ ਉੱਪਰ ਲਗਾਵਾਂਗੇ ਢੇਰ ਸਾਰਾ ਦੇਸੀ ਘਿਓ, ਕਿਉਂਕਿ ਜਿਹੜੇ ਪਰੌਂਠੇ ਆ ਉਹ ਦੇਸੀ ਘਿਓ ਦੇ ਹੀ ਵਧੀਆ ਲੱਗਦੇ ਆ। ਤੇਲ ਵਗੈਰਾ ਦੀ ਵਰਤੋਂ ਜੇ ਨਾ ਕਰੋ ਤਾਂ ਜ਼ਿਆਦਾ ਵਧੀਆ, ਬਾਕੀ ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਖੂਬ ਸਾਰੀ ਭਰਿਓ ਸਟਫਿੰਗ ਤੇ ਇਸ ਤਰੀਕੇ ਨਾਲ ਇਹਨੂੰ ਬੰਦ ਕਰ ਦਿਓ। ਬਿਲਕੁਲ ਆਖਿਰ ਤੱਕ ਇਹਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਬੰਦ ਕਰਿਓ। ਵੈਸੇ ਇਹਦੇ ਵਿੱਚ ਆਪਾਂ ਬੇਸਣ ਮਿਕਸ ਕੀਤਾ, ਆਟਾ ਆਪਣਾ ਬਹੁਤ ਹੀ ਜ਼ਿਆਦਾ ਸੌਫਟ ਹੈ, ਕਿਉਂਕਿ ਬੇਸਣ ਪਾਉਣ ਦੇ ਨਾਲ ਆਟਾ ਥੋੜਾ ਜਿਹਾ ਢਿੱਲੇ ਵਾਂਗੂ ਮਹਿਸੂਸ ਹੁੰਦਾ। ਫਿਰ ਆਪਾਂ ਪੇੜੇ ਨੂੰ ਭੰਨ ਲਿਆ ਤੇ ਹਲਕਾ ਹਲਕਾ ਜਿਹਾ ਇਹਨੂੰ ਵੇਲਾਂਗੇ। ਚਕਲੇ ਉੱਪਰ ਕੱਪੜਾ ਵਗੈਰਾ ਰੱਖਣ ਦੀ ਕੋਈ ਜ਼ਰੂਰਤ ਨਹੀਂ, ਬਸ ਤੁਸੀਂ ਇਹ ਤੇ ਥੋੜਾ ਥੋੜਾ ਪੜੇਥਣ ਲਗਾ ਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਬੇਲਦੇ ਜਾਣਾ ਤੇ ਪਰੌਂਠਾ ਵੇਲ ਕੇ ਤਿਆਰ ਹੋ ਜਾਊਗਾ। ਤਵੇ ਉੱਪਰ ਦੇਸੀ ਘਿਓ ਲਗਾ ਲਿਓ ਤੇ ਉਸ ਤੋਂ ਬਾਅਦ ਪਰੌਂਠਾ ਪਾਇਓ, ਕਿਉਂਕਿ ਕਈ ਵਾਰੀ ਕੱਦੂ ਵਗੈਰਾ ਜਿਹੜਾ ਆਪਾਂ ਵਿੱਚ ਮਟੀਰੀਅਲ ਇਹਦੇ ਭਰਿਆ ਉਹ ਤਵੇ ਨਾਲ ਚਿਪਕ ਜਾਂਦਾ। ਜੇ ਤੁਸੀਂ ਥੋੜਾ ਹਲਕਾ ਜਿਹਾ ਘਿਓ ਲਗਾ ਦੋਗੇ ਤਾਂ ਪਰੌਂਠਾ ਤਵੇ ਦੇ ਨਾਲ ਵੀ ਬਿਲਕੁਲ ਨਹੀਂ ਲੱਗੂਗਾ। ਬਹੁਤ ਹੀ ਮਜ਼ੇਦਾਰ ਪਰੌਂਠਾ ਬਣ ਕੇ ਆਸਾਨੀ ਦੇ ਨਾਲ ਤਿਆਰ ਹੋ ਜਾਊਗਾ। ਦੋਨੇ ਪਾਸੇ ਖੂਬ ਸਾਰਾ ਲਗਾਇਓ ਦੇਸੀ ਘਿਓ ਤੇ ਇਹਦੀ ਉਲਟ ਪਲਟ ਕਰਦੇ ਰਹੋ। ਬਹੁਤ ਹੀ ਟੇਸਟੀ ਤੇ ਲਾਜਵਾਬ ਪਰੌਂਠਾ ਬਣ ਕੇ ਤਿਆਰ ਹੈ। ਜਿੰਨੇ ਮਰਜ਼ੀ ਪਰੌਂਠੇ ਤੁਸੀਂ ਬਣਾ ਲਿਓ, ਇਸੇ ਤਰੀਕੇ ਨਾਲ ਹੀ ਬਣਨਗੇ। ਇਸ ਤੋਂ ਬਾਅਦ ਜਿਹੜਾ ਕੱਦੂ ਹੈ ਉਹ ਪਾਣੀ ਬਿਲਕੁਲ ਨਹੀਂ ਛੱਡੂਗਾ, ਕਿਉਂਕਿ ਜਿਹੜੀ ਆਪਾਂ ਬੂੰਦੀ ਇਹਦੇ ਵਿੱਚ ਪਾਈ ਹੈ ਉਹ ਪਾਣੀ ਨੂੰ ਸੋਕ ਲਊਗੀ। ਹੁਣ ਆਪਾਂ ਪਾਵਾਂਗੇ ਰਾਇਤਾ। ਸਿੰਪਲ ਤਰੀਕੇ ਨਾਲ ਹੀ ਬਣਾਇਆ। ਕੱਦੂ ਨੂੰ ਆਪਾਂ ਦੋ ਤਿੰਨ ਉਬਾਲੇ ਦੇ ਲਏ ਤੇ ਵਿੱਚ ਹੀ ਪਾਤੀ ਸੀ ਬੂੰਦੀ। ਬੂੰਦੀ ਆਪਾਂ ਬਾਅਦ ਵਿੱਚ ਪਾਈ ਸੀ ਤਾਂ ਕਿ ਜਿਹੜਾ ਕੱਦੂ ਵਿੱਚ ਪਾਣੀ ਹੋਊਗਾ ਉਹ ਬੂੰਦੀ ਨੇ ਸੋਖ ਲੈਣਾ। ਤਾਂ ਉੱਪਰ ਦੀ ਪਾ ਦਾਂਗੇ ਭੁੱਜਿਆ ਹੋਇਆ ਜੀਰਾ, ਕਾਲਾ ਨਮਕ, ਕਾਲੀ ਮਿਰਚ, ਚਾਟ ਮਸਾਲਾ, ਧਨੀਆ, ਹਰੀ ਮਿਰਚ, ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਉਹ ਰਾਇਤੇ ਦੇ ਵਿੱਚ ਤੁਸੀਂ ਪਾਉਂਦੇ ਜਾਇਓ ਤੇ ਕੱਦੂ ਦੇ ਪਰੌਂਠੇ ਨਾਲ ਇਹੀ ਰਾਇਤਾ ਬਣਾ ਕੇ ਜ਼ਰੂਰ ਖਾਇਓ। ਥੋੜੀ ਜਿਹੀ ਆਪਾਂ ਪਾਈ ਹੈ ਰੰਗ ਵਾਲੀ ਮਿਰਚ ਤਾਂ ਕਿ ਇਹਦਾ ਕਲਰ ਹੈ ਜਿਹੜਾ ਉੱਪਰੋਂ ਵਧੀਆ ਜਿਹਾ ਹੋ ਜੇ। ਸਾਰੀਆਂ ਚੀਜ਼ਾਂ ਪਾ ਕੇ ਆਪਾਂ ਮਿਕਸ ਕਰ ਲਿਆ, ਨਾਲ ਹੀ ਆਪਣੇ ਪਰੌਂਠੇ ਤਿਆਰ ਹੈ। ਮਜ਼ੇਦਾਰ ਜੇ ਪਰੌਂਠਿਆਂ ਦੀ ਵੀਡੀਓ ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਜ਼ੇਦਾਰ ਜਿਹਾ ਰਾਇਤਾ ਤੇ ਲਾਜਵਾਬ ਜਿਹਾ ਪਰੌਂਠਾ ਕਿੱਥੇ ਕਿੱਥੇ ਪਹੁੰਚ ਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।
ਮਤਲਬ ਤੁਸੀਂ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ। ਤੇ ਇਹੋ ਜਿਹੀਆਂ ਵਧੀਆ ਵਧੀਆ ਰੈਸਪੀਆਂ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ ਤੇ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰ ਮੇਰੀ ਸਪੋਰਟ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।